ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਸਟ੍ਰੇਟ ਸਲਵਾਰ ਆਪਾਂ ਪਰਫੈਕਟ ਤਰੀਕੇ ਨਾਲ ਕਿਸ ਤਰ੍ਹਾਂ ਕੱਟ ਕਰ ਸਕਦੇ ਹਾਂ ਤੇ ਬਿਲਕੁਲ ਸੌਖੇ ਤਰੀਕੇ ਨਾਲ ਵੀ ਜਿਹੜੀ ਸਲਵਾਰ ਆ ਉਹ ਸਿੱਧੀ ਰਹੇ ਤੇ ਪਿੱਛੋਂ ਮੂਰੀਆਂ ਵਾਲੀ ਸਾਈਡ ਤੋਂ ਚੱਕੀ ਨਾ ਜਾਵੇ।
ਹੁਣ ਆਪਾਂ ਵੀਡੀਓ ਬਣਾਉਣੀ ਸ਼ੁਰੂ ਕਰਦੇ ਹਾਂ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਨੇ ਡਬਲ ਫੋਲਡ ਕਰਿਆ ਹੋਇਆ ਕੱਪੜਾ, ਇਹ ਦੇਖ ਸਕਦੇ ਹੋ ਤੁਸੀਂ, ਇਧਰਲੀ ਸਾਈਡ ਤੋਂ ਵੀ ਡਬਲ ਫੋਲਡ ਕਰਿਆ ਹੋਇਆ, ਕੰਨੀ ਸਾਰ ਵੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਨਾ ਵਿਛਾ ਲਿਆ ਕੱਪੜਾ ਤੇ ਹੁਣ ਆਪਾਂ ਇੱਥੇ ਲੈਂਥ ਲਗਾਵਾਂਗੇ। ਪਹਿਲਾਂ ਤੇਤੀ ਇੰਚ ਤੇ ਆਪਾਂ ਲੈਂਥ ਲਗਾਵਾਂਗੇ, ਠੀਕ ਹੈ ਜੀ। ਇਹ ਤੁਸੀਂ ਆਪਣੇ ਅਕੋਰਡਿੰਗ ਵੱਧ ਘੱਟ ਜਿੰਨੀ ਤੁਹਾਡੀ ਹੈਗੀ ਆ ਤੁਸੀਂ ਲਗਾ ਸਕਦੇ ਹੋ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਆਪਾਂ ਨੇ ਲਗਾਉਣਾ ਸਾਢੇ ਛੇ ਇੰਚ ਮੂਰੀ ਦਾ ਮਾਰਕ, ਠੀਕ ਹੈ ਜੀ। ਮੂਰੀ ਦਾ ਮਾਰਕ ਲਗਾਵਾਂਗੇ, ਇੱਥੋਂ ਆਪਾਂ ਇਸ ਤਰ੍ਹਾਂ ਸਿੱਧੀ ਲਾਈਨ ਡਰਾ ਕਰਾਂਗੇ ਤੇ ਅੱਧਾ ਇੰਚ ਆਪਾਂ ਨੇ ਇੱਥੇ ਇਸ ਤਰ੍ਹਾਂ ਨੀਚੇ ਨੂੰ ਕਰ ਦੇਣਾ, ਕਾਟ ਪਾਵਾਂਗੇ ਆਪਾਂ ਇੱਥੇ ਅੱਧਾ ਇੰਚ, ਠੀਕ ਹੈ ਜੀ। ਇਸ ਤਰ੍ਹਾਂ ਵੀ ਜਿਹਦੇ ਨਾਲ ਸਲਵਾਰ ਆ ਜਿਹੜੀ ਆਪਣੀ ਖਿੱਚੀ ਨਾ ਜਾਵੇ, ਪਿੱਛੋਂ ਉੱਤੇ ਨੂੰ ਨਾ ਹੋਵੇ, ਠੀਕ ਹੈ ਜੀ। ਮੂਰੀਆਂ ਬਿਲਕੁਲ ਸਿੱਧੀਆਂ ਰਹਿਣ ਨਾਲੇ ਇਹ ਆਪਾਂ ਨੇ ਮੂਰੀਆਂ ਵਾਲੀ ਸਾਈਡ ਤੇ ਨੀਚੇ ਪਾਉਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਜਿਹੜਾ ਮਾਰਜਨ ਲੈਣਾ ਦੋ ਇੰਚ ਦਾ, ਉਹ ਮਾਰਜਨ ਲਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦਿੱਤੀ ਆ, ਦੇਖ ਸਕਦੇ ਹੋ ਤੁਸੀਂ। ਇੱਧਰਲੀ ਸਾਈਡ ਤੋਂ ਹੁਣ ਆਪਾਂ ਆਸਨ ਦਾ ਮਾਰਕ ਕਰਾਂਗੇ ਸਾਢੇ ਦਸ ਇੰਚ ਤੇ, ਠੀਕ ਹੈ ਜੀ। ਸਾਢੇ ਦਸ ਇੰਚ ਤੇ ਮਾਰਕ ਕਰਕੇ ਆਪਾਂ ਇਸ ਤਰ੍ਹਾਂ ਮਾਰਕ ਨੂੰ ਮਾਰਕ ਦੇ ਨਾਲ ਮਿਲਾ ਦੇਵਾਂਗੇ। ਹੁਣ ਤੁਸੀਂ ਇਹ ਤੁਹਾਡੀ ਆਪਣੀ ਚੋਇਸ ਆ ਵੀ ਤੁਸੀਂ ਨੇ ਇਸ ਤਰ੍ਹਾਂ ਹੀ ਆਸਣ ਨੂੰ ਰੱਖਣਾਗਾ ਜਾਂ ਤੁਸੀਂ ਨੇ ਜੇ ਮਤਲਬ ਵੀ ਪਲਾਜ਼ੋ ਦਾ ਆਸਣ ਕੱਟ ਕਰਦੇ ਹੁੰਦੇ ਆ, ਦੋ ਇੰਚ ਦਾ ਮਾਰਕ ਇਧਰਲੀ ਸਾਈਡ ਨੂੰ ਕਰਕੇ ਤੇ ਗਲਾਈ ਦਿੰਦੇ ਹੁੰਦੇ ਆ, ਤੁਸੀਂ ਉਸ ਤਰ੍ਹਾਂ ਵੀ ਕੱਟ ਕਰ ਸਕਦੇ ਹੋ। ਜੇ ਤੁਸੀਂ ਉਸ ਤਰ੍ਹਾਂ ਕੱਟ ਕਰਦੇ ਹੋ ਫਿਰ ਤੁਹਾਨੂੰ ਆਸਣ ਜਿਹੜਾ ਛੋਟਾ ਰੱਖਣਾ ਪਊਗਾ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੇ ਇਸ ਤਰ੍ਹਾਂ ਆਪਾਂ ਨੇ ਜਿਵੇਂ ਮਾਰਕ ਕੀਤਾ, ਇੱਥੋਂ ਆਪਾਂ ਕੱਟ ਕਰਾਂਗੇ ਤੇ ਇੱਕ ਫਰੰਟ ਆਸਣ ਦੇ ਵਿੱਚ ਆਪਾਂ ਕਾਟ ਪਾਵਾਂਗੇ, ਠੀਕ ਹੈ ਜੀ। ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਦੱਸ ਰਹੇ ਹਾਂ ਆਪਾਂ saturatesalwar di cutting. ਤੇ ਇਸ ਤਰ੍ਹਾਂ ਹੁਣ ਆਪਾਂ ਕੱਟ ਕਰ ਲਵਾਂਗੇ। ਇਹ ਤੁਸੀਂ ਜਿਹੜੀ ਅੱਧੇ ਇੰਚ ਦੀ ਆਪਾਂ ਨੇ ਤੁਹਾਨੂੰ ਕਾਟ ਦੱਸੀ ਹੈ, ਇਹ ਪਾਉਣੀ ਜ਼ਰੂਰ ਪਾਉਣੀ ਹੈ ਵੀ ਇਹਦੇ ਨਾਲ ਜਿਹੜੀ ਆਸਣ ਵਾਲੀ ਸਿਲਾਈ ਹੈ ਨਾ ਉਹ ਸਹੀ ਲੱਗਦੀ ਹੈ ਤੇ ਖਿੱਚ ਨਹੀਂ ਪੈਂਦੀ ਹੈਗੀ ਤੇ ਪਿੱਛੋਂ ਚੱਕੀ ਵੀ ਨਹੀਂ ਜਾਂਦੀ ਮੂਰੀਆਂ ਕੋਲੋਂ। ਜਿਹੜਾ ਆਹ ਕੱਪੜਾ ਬਚ ਗਿਆ ਇਹਦੇ ਵਿੱਚੋਂ ਆਪਾਂ ਬੈਲਟ ਕੱਢ ਲਵਾਂਗੇ ਤੇ ਆਹ ਆਪਣਾ ਮੂਰੀਆਂ ਦੇ ਵਿੱਚ ਕੰਮ ਆਊਗਾ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਨੇ ਤੁਹਾਨੂੰ saturatesalwar di cutting ਆ ਜਿਹੜੀ ਦੱਸੀ ਆ। ਤੇ ਹੁਣ ਆਪਾਂ ਨੇ ਇਹਦੇ ਵਿੱਚ ਕਾਟ ਪਾਉਣੀ ਆ, ਦੇਖ ਸਕਦੇ ਹੋ ਤੁਸੀਂ। ਅੰਦਰਲੇ ਦੋ ਪੱਲੇ ਚੱਕਾਂਗੇ ਆਪਾਂ, ਦੇਖ ਸਕਦੇ ਹੋ ਇਸ ਤਰ੍ਹਾਂ। ਇੱਕ ਆਪਾਂ ਉੱਪਰਲਾ ਛੱਡ ਦਵਾਂਗੇ ਇਹਦੇ ਨਾਲ ਦਾ, ਠੀਕ ਹੈ ਜੀ, ਤੇ ਇੱਕ ਨੀਚੇ ਛੱਡ ਦਵਾਂਗੇ ਇਹਦੇ ਨਾਲ ਦਾ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੇ ਕਾਟ ਪਾਵਾਂਗੇ, ਮਾਰਕ ਕਰ ਲਵਾਂਗੇ ਡੇਢ ਇੰਚ ਤੇ।
ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦੇਣੀ ਹੈ, ਠੀਕ ਹੈ ਜੀ। ਇਹ ਜਿਹੜੇ ਆਸਣਾਂ ਦੇ ਵਿੱਚ ਆਪਾਂ ਨੇ ਕਾਟ ਪਾਈ ਆ ਹਨਾ, ਉਹ ਆਪਣੇ ਫਰੰਟ ਤੇ ਆਉਣਗੇ ਤੇ ਜਿਹੜੇ ਲੰਬੇ ਆਸਣ ਨੇ ਉਹ ਬੈਕ ਸਾਈਡ ਤੇ ਆਉਣਗੇ, ਠੀਕ ਹੈ ਜੀ। ਤੇ ਬਹੁਤ ਹੀ ਆਸਾਨੀ ਦੇ ਨਾਲ ਆਪਾਂ ਇਸ ਤਰ੍ਹਾਂ ਸਲਵਾਰ ਆ ਜਿਹੜੀ ਸਟ੍ਰੇਟ ਸਲਵਾਰ ਉਹ ਕੱਟ ਸਕਦੇ ਆਂਗੇ। ਤੇ ਹੁਣ ਆਪਾਂ ਬੈਲਟ ਦਾ ਮਾਰਕ ਕਰਾਂਗੇ।
ਜਿੰਨੀ ਤੁਹਾਡੀ ਬੈਲਟ ਦੀ ਚੌੜਾਈ ਹੈ, ਤੁਸੀਂ ਓਨਾ ਮਾਰਕ ਕਰ ਲਓ, ਇੱਕ ਇੰਚ ਦਾ ਮਾਰਜਨ ਲੈ ਲਓ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਚੌੜਾਈ ਦਾ ਮਾਰਕ ਕਰ ਲਵਾਂਗੇ। ਫਿਰ ਆਪਾਂ ਨੇ ਲੰਬਾਈ ਦਾ ਮਾਰਕ ਕਰ ਲੈਣਾ। ਆਪਾਂ ਨੇ ਸਾਢੇ ਛੇ ਇੰਚ ਲੰਬਾਈ ਦਾ ਮਾਰਕ ਰੱਖਿਆ ਵੀ ਸਾਢੇ ਚਾਰ ਇੰਚ ਦੀ ਬੈਲਟ ਆ ਤੇ ਬਾਕੀ ਆਪਣਾ ਨੇਫੇ ਦੇ ਵਿੱਚ ਫੋਲਡ ਹੋ ਜਾਊਗਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਕਟਾਈ ਕਰ ਲੈਣੀ ਹੈਗੀ। ਜਿੰਨੀ ਤੁਹਾਡੀ ਸਲਵਾਰ ਦੀ ਲੈਂਥ ਆ ਹਨਾ ਬੈਲਟ ਸਣੇ, ਤੁਸੀਂ ਓਨਾ ਇੱਥੇ ਮਤਲਬ ਪਲੱਸ ਕਰ ਲੈਣਾਗਾ ਜਿੰਨੀ ਤੁਹਾਡੀ ਬੈਲਟ ਆ, ਠੀਕ ਹੈ ਜੀ। ਓਨਾ ਤੁਸੀਂ ਮਾਰਕ ਕਰਕੇ ਇੱਥੇ ਬਾਅਦ ਵਿੱਚ ਤੁਸੀਂ ਨੇ ਆਪਣੀ ਬੈਲਟ ਦੀ ਕਟਾਈ ਕਰ ਦੇਣੀ ਆ, ਠੀਕ ਹੈ ਜੀ। ਇਹਦੇ ਵਿੱਚ ਵੀ ਤੁਸੀਂ ਨੇ ਮਾਰਜਨ ਆਪਦਾ ਜ਼ਰੂਰ ਲੈਣਾਗਾ।
ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ, ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।